ਵੇਖ ਲਓ ਬੇਬੇ ਬਾਪੂ, ਅੱਜ ਦੋ ਸਾਲ ਹੋ ਗਏ ਤੁਹਾਨੂੰ ਸਾਨੂੰ ਛੱਡ ਕੇ ਗਿਆ ਨੂੰ। ਤੁਸੀਂ ਦੋਵੇਂ ਤਾਂ ਚਲੇ ਵੀ ਇਕੱਠੇ ਗਏ, ਸਾਨੂੰ ਭੈਣ ਭਰਾਵਾਂ ਨੂੰ ਪਤਾ ਨਹੀਂ ਕਿਹਦੇ ਆਸਰੇ ਛੱਡ ਕੇ ਚਲੇ ਗਏ। ਬਾਪੂ, ਰੱਖੜੀ ਵੀ ਆਉਣ ਵਾਲੀ ਆ, ਤੈਨੂੰ ਤਾਂ ਪਤਾ ਹੀ ਆ, ਜਦੋਂ ਮੇਰੇ ਭਰਾ ਨਹੀਂ ਸੀ ਮੈਂ ਉਦੋਂ ਤੋਂ ਹੀ ਤੁਹਾਡੇ ਰੱਖੜੀ ਬੰਨ੍ਹਦੀ ਸੀ, ਪਰ ਫਿਰ ਜਦੋਂ ਭਰਾ ਹੋਇਆ ਫੇਰ ਵੀ ਮੈਂ ਤੁਹਾਨੂੰ ਪਿੱਛੇ ਨਹੀਂ ਛੱਡਿਆ, ਤੇ ਹੁਣ ਤੂੰ ਤਾਂ ਪਾਸਾ ਆਪ ਹੀ ਵੱਟ ਲਿਆ ਸੀ। ਮੈਂ ਤਾਂ ਭਰਾ ਦੇ ਜਾ ਕੇ ਵੀ ਰੱਖੜੀ ਨਹੀਂ ਬੰਨ੍ਹ ਸਕਦੀ। ਭਾਬੀ ਨੇ ਤਾਂ ਪਿਛਲੀ ਵਾਰੀ ਕਹਿਤਾ ਸੀ ਕਿ ਸਾਡੇ ਤੋਂ ਹੋਰ ਨਹੀਂ ਪੁੱਗਦਾ, ਸਾਡੀਆਂ ਵੀ ਕਬੀਲਦਾਰੀਆਂ। ਉਹਨੂੰ ਚੰਦਰੀ ਨੂੰ ਕੌਣ ਸਮਝਾਵੇ ਕਿ ਭੈਣਾਂ ਨਾਲ ਹੀ ਕਬੀਲਦਾਰੀਆਂ ਹੁੰਦੀਆਂ। ਚੱਲ ਕੋਈ ਨਾ ਬਾਪੂ, ਮੈਂ ਫਿਰ ਵੀ ਆਪ ਫੋਨ ਲਾ ਕੇ ਪੁੱਛ ਲੈਂਦੀ ਹਾਂ ਵੀਰੇ ਨੂੰ।
ये देखो, प्रीति का भी फोन आ गया। अब इसने कहना भाभी मैं राखी राखी लेकर आ रही हूँ। हमारे घर पे तो पहले ही इतनी बड़ी प्रॉब्लम चल रही है, इतनी बड़ी कबीरदारी है। हेलो, हाँ जी, कैसे हो?
ਹਾਂਜੀ ਭਾਬੀ, ਮੈਂ ਠੀਕ ਆ, ਤੁਸੀਂ ਦੱਸੋ ਵੀਰਾ ਕਿਵੇਂ, ਠੀਕ ਆ?
हाँ बढ़िया, आप बताओ कैसे फोन लगाना हुआ?
ਬਸ ਭਾਬੀ, ਰੱਖੜੀ ਆਉਣ ਵਾਲੀ ਆ, ਮੈਂ ਸੋਚਿਆ ਮੈਂ ਵੀ ਜਾ ਕੇ ਵੀਰੇ ਦੇ ਰੱਖੜੀ ਬੰਨ੍ਹ ਆਵਾਂ, ਬਾਅਦ ਚ ਮੇਰੀਆਂ ਨਨਾਣਾਂ ਨੇ ਵੀ ਇਹਨਾਂ ਦੇ ਰੱਖੜੀ ਬੰਨ੍ਹਣ ਆਉਣਾ।
देखो प्रीति, गुस्सा मत करना, आपको भी पता है कि आपके भैया अकेले हैं और घर के भी सौ जिम्मेदारियां हैं, हमारे ऊपर भी कितनी बड़ी कबीरदारी है। देखो प्रीति, आने जाने की तो कोई दिक्कत नहीं है, पर जो ये त्योहार है ना, हमसे नहीं निभाए जाते। और तू भी खर्चा करके आएगी और हमें भी दुगना खर्चा करना पड़ेगा, तो इसके बेटर ये है कि तू आने के लिए रहने दे।
ਭਾਬੀ, ਰੱਖੜੀ ਕੋਈ ਕਬੀਲਦਾਰੀ ਥੋੜ੍ਹੀ ਆ ਤੇ ਨਾ ਹੀ ਮੈਨੂੰ ਕਿਸੇ ਲੈਣ ਦੇਣ ਦੀ ਝਾਕ ਆ। ਇਹ ਤਾਂ ਸਿਰਫ ਭੈਣ ਭਰਾ ਦੇ ਪਿਆਰ ਦਾ ਰਿਸ਼ਤਾ।
देख प्रीति, मेरा तो सीधा हिसाब है, मेरे से नहीं निभाए जाते ये त्योहार। आप आना, मिल के चले जाना, ये राखी वाखी के चक्कर में मत पड़ना। आप बैठो, मैं पानी लेके आती हूँ।
ਨਹੀਂ ਨਹੀਂ, ਬੈਠ ਜਾ ਨਿਸ਼ਾ, ਮੈਂ ਕੋਈ ਜ਼ਰੂਰੀ ਗੱਲ ਕਰਨੀ ਸੀ।
हाँ जी, बोलो।
ਉਹ ਰੱਖੜੀ ਦਾ ਤਿਉਹਾਰ ਆਉਣ ਵਾਲਾ, ਮੈਂ ਤਾਂ ਕਹਿੰਦਾ ਸੀਗਾ ਪ੍ਰੀਤੀ ਨੂੰ ਇਸ ਵਾਰੀ ਸੋਨੇ ਦੇ ਝੁਮਕੇ ਬਣਾ ਦਈਏ। ਔਰ ਨਾਲੇ ਹੁਣ ਤਾਂ ਕੰਮ ਬਹੁਤ ਸੋਹਣਾ ਚੱਲਿਆ ਵਾ। ਉਹ ਪਹਿਲਾਂ ਜਦੋਂ ਰੱਖੜੀ ਹੁੰਦੀ ਸੀ ਨਾ, ਉਹ ਵਿਚਾਰੀ ਨੂੰ ਇੱਕ ਸੂਟ ਦਿੰਦੇ ਸੀ ਤੇ ਪੰਜ ਸੌ ਰੁਪਏ ਸ਼ਗਨ ਦੇ ਦਿੰਦੇ ਸੀ। ਨਾਲੇ ਧੀਆਂ ਭੈਣਾਂ ਨੂੰ ਦਿੱਤਾ ਦੁਖਦਾ ਨਹੀਂ ਹੁੰਦਾ। ਨਾਲੇ ਤੇਰੀ ਗੱਲ ਹੋਈ ਉਹਦੇ ਨਾਲ, ਉਹਨੇ ਆਉਣਾ ਕਿ ਨਹੀਂ ਰੱਖੜੀ ਲੈ ਕੇ?
कोई ज़रूरत नहीं है झुमके बना के देने की, आपको झुमके ही बनवाना है तो आप मुझे बनवा के दे देना। और प्रीति से मेरी बात हुई थी, मैंने उसको मना कर दिया कि राखी लेकर आने की कोई ज़रूरत नहीं है, हमने अपना भी घर देखना है।
ਤੂੰ ਜਵਾਬ ਦਿੱਤਾ, ਪਰ ਕਿਉਂ?
ਤੈਨੂੰ ਪਤਾ ਨਾ, ਉਹਦਾ ਵੀ ਇਸ ਘਰ ਤੇ ਪੂਰਾ ਹੱਕ ਆ। ਜਦੋਂ ਉਹਦਾ ਦਿਲ ਕਰਦਾ, ਉਹ ਆ ਸਕਦੀ ਆ।
ये घर उसका पहले था, अब ये घर मेरा है। ਨਾਲੇ मैंने उसको ਰੱਖੜੀ लेकर आने के लिए मना कर दिया है। हमने भी कुछ जोड़ना है, सारा कुछ उस पे ही थोड़ी ना लुटा देना है।
ਬੱਲੇ ਓ ਮਾਂ ਦੀ ਧੀਏ, ਤੂੰ ਉਹਨੂੰ ਜਵਾਬ ਦੇਤਾ ਹੈ। ਤੈਨੂੰ ਪਤਾ, ਜਦੋਂ ਮੇਰਾ ਜਨਮ ਨਹੀਂ ਸੀ ਨਾ ਹੋਇਆ, ਉਹ ਬਾਪੂ ਦੇ ਰੱਖੜੀ ਬੰਨ੍ਹਦੀ ਹੁੰਦੀ ਸੀ। ਜਦੋਂ ਉਹਦਾ ਭਰਾ ਹੈਗਾ ਵਾ, ਤਾਂ ਤੂੰ ਉਹਨੂੰ ਮਨਾ ਕਰੀ ਜਾਂਦੀ ਹੈ। ਜਿੰਨਾ ਕੁੜੀਆਂ ਦੇ ਭਰਾ ਨਹੀਂ ਨਾ ਹੁੰਦੇ, ਕਦੇ ਉਹਨਾਂ ਨੂੰ ਪੁੱਛ ਕੇ ਦੇਖੀ ਆ ਦਿਨ ਤਿਉਹਾਰ ਤੇ ਉਹਨਾਂ ਦਾ ਕੀ ਹਾਲ ਹੁੰਦਾ। ਜਦੋਂ ਉਹਦਾ ਭਰਾ ਹੈਗਾ ਤਾਂ ਉਹਦਾ ਹੱਕ ਬਣਦਾ ਇੱਥੇ ਆ ਕੇ ਰੱਖੜੀ ਬੰਨ੍ਹਣ ਦਾ। ਨਾਲੇ ਤੂੰ ਕੌਣ ਹੁੰਨੀ ਆ ਉਹਨੂੰ ਜਵਾਬ ਦੇਣ ਵਾਲੀ?
अगर वो यहाँ पर आई ना तो मैं अपने मायके चली जाऊंगी।
ਠੀਕ ਹੈ ਮਨੀਸ਼ਾ, ਜੇ ਤੂੰ ਆਪਦੇ ਮਾਇਕੇ ਜਾਣਾ ਨਾ, ਤਾਂ ਜੀ ਸਦਕੇ ਜਾ। ਜਿਹੜੀ ਔਰਤ ਮੇਰੀ ਭੈਣ ਦੀ ਇੱਜ਼ਤ ਨਹੀਂ ਨਾ ਕਰਦੀ, ਉਹਦੀ ਮਾਂ ਨਹੀਂ ਬਣ ਸਕਦੀ, ਤਾਂ ਉਹਨੂੰ ਰੋਕ ਕੇ ਮੈਂ ਕਰਨਾ ਵੀ ਕੀ ਹੈ? ਨਾਲੇ ਕੁੜੀਆਂ ਆਪਦੇ ਭਰਾ ਦੇ ਘਰੇ ਕੁਝ ਮੰਗਣ ਨਹੀਂ ਆਉਂਦੀਆਂ ਹੁੰਦੀਆਂ, ਉਹ ਤਾਂ ਇੱਕ ਭਰਾ ਦੀ ਤੇ ਭਰਜਾਈ ਦੇ ਪਿਆਰ ਦੀਆਂ ਭੁੱਖੀਆਂ ਹੁੰਦੀਆਂ। ਤੈਨੂੰ ਪਤਾ, ਉਹ ਆਪਣੇ ਦੋਵਾਂ ਦੇ ਵਿੱਚ ਨਾ ਉਹ ਮਾਂ ਪਿਓ ਨੂੰ ਦੇਖਦੀ ਆ। ਸਾਲ 'ਚ ਇੱਕ ਦਿਨ ਤਾਂ ਹੁੰਦਾ ਉਹਨਾਂ ਦਾ ਆਉਣਾ, ਤੈਨੂੰ ਇੱਕ ਦਿਨ ਵੀ ਬੋਝ ਲੱਗਦਾ? ਮੇਰੀ ਇੱਕ ਗੱਲ ਧਿਆਨ ਨਾਲ ਸੁਣ ਲਾ, ਜੇ ਮੇਰੀ ਭੈਣ ਇੱਥੇ ਰੱਖੜੀ ਬੰਨ੍ਹਣ ਨਹੀਂ ਨਾ ਆ ਸਕਦੀ, ਤੇ ਜਾਣਾ ਤੂੰ ਵੀ ਨਹੀਂ ਰੱਖੜੀ ਬੰਨ੍ਹਣ ਆਪਦੇ ਭਰਾ ਦੇ।
ठीक है, करो आप अपनी मर्जी।